ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ, ਵਾਹਿਗੁਰੂ ਦੀ ਕਿਰਪਾ ਵਿੱਚ ਹੋਣਗੇ ਜੀ। ਤੇ ਵਾਹਿਗੁਰੂ ਸਾਹਿਬ ਨੂੰ ਤੰਦਰੁਸਤੀਆਂ ਬਖਸ਼ੇ ਜੀ ਤੇ ਸਭ ਦੇ ਕੰਮ ਕਾਰਜ ਸਵਾਰੇ ਵਾਹਿਗੁਰੂ, ਹਨਾ ਜੀ। ਆਪਾਂ ਇਹ ਅਰਦਾਸ ਕਰਦੇ ਹਾਂ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਸ਼ਾਮ ਦਾ ਹੋ ਗਿਆ ਜੀ ਟਾਈਮ, 5:15 ਹੋ ਗਏ ਆ ਤੇ ਆਪਣੀਆਂ ਲੱਤਾਂ ਦੁਖੀ ਜਾਂਦੀਆਂ ਦੋਨੋਂ, ਕੋਈ ਹਾਲ ਨਹੀਂ। ਤੇ ਮੈਂ ਸ਼ਾਲ ਲਿੱਤਾ ਹੋਇਆ ਇਸ ਟਾਈਮ ਤਾਂ ਇੱਥੇ, ਤੇ ਵੈਸੇ ਮੈਂ ਪਈ ਸੀਗੀ ਤੇ ਹੁਣੇ ਉੱਠ ਕੇ ਇੱਧਰ ਨੂੰ ਆਈ ਹਾਂ। 3 ਵਜੇ ਤੋਂ ਮੈਨੂੰ ਲੱਗਦਾ 5 ਕੁ ਵਜੇ ਤੱਕ, 10 ਕੁ ਮਿੰਟ ਹੀ ਹੋ ਗਏ ਮੈਨੂੰ ਦੁਕਾਨ 'ਤੇ ਆਈ ਨੂੰ। ਤੇ ਹੋਰ ਵਧੀਆ ਜੀ, ਠੀਕ ਠਾਕ ਹੈ ਨਾ। ਤੇ ਪਲੀਜ਼ ਜੀ, ਜਿਹੜੇ ਤੁਸੀਂ ਨਵੇਂ ਜੁੜਦੇ ਹੋ ਆਪਣੀ ਚੈਨਲ 'ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਜ਼ਰੂਰ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਜੀ, ਹੈ ਨਾ। ਤੇ ਆਪਾਂ ਤੁਹਾਡੇ ਨਾਲ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹੁਣ ਅੱਜ ਆਪਣਾ ਬਲੌਗ ਨਹੀਂ ਆਇਆ। ਮੇਰੀ ਸਾਰੀ ਵੀਡੀਓ ਦੀ ਤਿਆਰੀ ਸੀਗੀ ਪਾਉਣ ਵਾਲੀ ਵੀ, ਮੈਰਿਜ ਦੀ ਵੀਡੀਓ ਆਪਣੀ ਅੱਜ ਆਉਣ ਵਾਲੀ ਸੀ, ਜਿਹੜੇ ਵਿਆਹ 'ਤੇ ਸਹਿਜ ਤੇ ਸਹਿਜ ਦਾ ਡੈਡੀ ਜਾ ਕੇ ਆਏ ਸੀਗੇ। ਤੇ ਐਨ ਮੌਕੇ 'ਤੇ ਜੀ ਵਾਈਫਾਈ ਬੰਦ ਹੋ ਗਿਆ। ਐਂਡ ਮੈਂ ਇਹਨੂੰ ਓਕੇ ਕਰ ਲਈ ਸੀਗੀ, ਆਪਾਂ ਥੰਬਨੇਲ ਲਾਉਣ ਵਾਲੇ ਸੀਗੇ ਤੇ ਆਪਣਾ ਉਸ ਟਾਈਮ ਵਾਈਫਾਈ ਬੰਦ ਹੋ ਗਿਆ। ਤੇ ਮੈਂ ਦੋ ਤਿੰਨ ਵਾਰ ਟਰਾਈ ਕੀਤਾ, ਫਿਰ ਘਰੇ ਨਹੀਂ ਸੀਗਾ ਕੋਈ, ਹੈ ਨਾ। ਫਿਰ ਇੰਨੇ ਸਹਿਜ ਦੇ ਡੈਡੀ ਆ ਗਏ, ਫਿਰ ਉਹ ਉਹਨਾਂ ਨੇ ਦੇਖਿਆ ਜਾ ਕੇ ਤੇ ਕਹਿੰਦੇ ਵੀ ਨਹੀਂ ਰੇਂਜ। ਮੈਂ ਕਿਹਾ ਵੀ ਰੇਂਜ ਕਿਉਂ ਨਹੀਂ ਆ ਰਹੀ, ਵੀ ਕੀ ਗੱਲ ਆ? ਐਨ ਮੌਕੇ 'ਤੇ ਵਾਈਫਾਈ ਬੰਦ ਹੋ ਗਿਆ। ਤੇ ਕੁਛ ਹੋ ਜਾਂਦਾ ਜੀ ਇੱਧਰ ਉੱਧਰ, ਹੈ ਨਾ। ਤੁਹਾਨੂੰ ਪਤਾ ਹੀ ਵੀ ਸਾਡੇ ਰੇਂਜ ਦੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆ, ਤੇ ਉਸ ਚੀਜ਼ ਕਰਕੇ ਵੀ ਇੱਦਾਂ ਹੋ ਜਾਂਦਾ, ਹੈ ਨਾ। ਚਲੋ ਕੋਈ ਗੱਲ ਨਹੀਂ, ਚੱਲੀ ਜਾਂਦਾ ਜੀ, ਚੱਲ ਸੋ ਚੱਲ, ਇਹਦੇ ਵਿੱਚ ਆਪਾਂ ਕੁਛ ਕਰ ਨਹੀਂ ਸਕਦੇ ਹੁਣ। ਜਦੋਂ ਵਾਈਫਾਈ ਨਾਲ ਹੀ ਆਪਣੇ ਤਾਂ ਰੇਂਜ ਵਗੈਰਾ ਆਉਂਦੀ, ਉਹਦੇ ਨਾਲ ਹੀ ਕੰਮ ਚੱਲਦਾ, ਹੈ ਨਾ ਜੀ ਸਾਰਾ। ਤੇ ਦੂਜਾ ਨਹੀਂ, ਹੋਰ ਠੀਕ ਹੈ ਜੀ, ਹੈ ਨਾ। ਤੇ ਤੁਸੀਂ ਵਧੀਆ ਪਿਆਰ ਦਿੱਤਾ ਜੀ ਮੇਰੀ ਵੀਡੀਓ ਵਾਲੀ ਨੂੰ, ਟੋਪੀ ਵਾਲੀ ਵੀਡੀਓ ਨੂੰ ਜੀ, ਬਹੁਤ ਵਧੀਆ। ਤੇ ਮੈਨੂੰ ਬਹੁਤ ਵਧੀਆ ਫੀਲ ਹੋਇਆ ਜੀ, ਹੈ ਨਾ, ਬਹੁਤ ਸੋਹਣਾ। ਤੇ ਕਈ ਭੈਣਾਂ ਦੇ ਫੋਨ ਆਏ ਸੀਗੇ, ਪੁੱਛਦੀਆਂ ਸੀਗੀਆਂ ਵੀ ਟੋਪੀ, ਤੇ ਮੈਂ ਕੋਈ ਗੱਲ ਨਹੀਂ ਜੀ, ਬਣਾ ਦਿਆਂਗੇ, ਹੈ ਨਾ ਜੀ। ਉਸ ਵੀਡੀਓ ਵੇਖਣ ਨਾਲ ਮੈਨੂੰ ਕਾਫੀ ਟੋਪੀਆਂ ਦੇ ਔਡਰ ਵੀ ਆਏ ਆ। ਤੇ ਚਲੋ ਵਧੀਆ ਹੋ ਗਿਆ ਜੀ, ਹੈ ਨਾ। ਵਾਹਿਗੁਰੂ ਕਰਦਾ ਜੋ ਕਰਦਾ, ਆਪਾਂ ਤਾਂ ਕੀ ਕਰਨ ਵਾਲੇ ਆ। ਜੋ ਵਾਹਿਗੁਰੂ ਨੇ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਜੀ, ਜੋ ਉਹਨੇ ਚਾਹ ਲਿਆ ਉਹੀ ਹੋਣਾ, ਆਪਣੇ ਚਾਹਿਆ ਕੁਛ ਨਹੀਂ ਹੋਣਾ ਜੀ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੁੰਦੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਕ ਚੀਜ਼ ਹੋਰ, ਆਪਾਂ ਇਹ ਜਰਾਬ ਬਣਾ ਲਈ ਆ, ਇਹ ਵੀ ਆਪਣੇ ਕੋਲੇ ਔਡਰ ਹੈ ਜੀ। ਇਹ ਗੋਲਾ ਪਾਸ ਕੀਤਾ ਸੀਗਾ ਤੇ ਉਹ ਕਹਿੰਦੇ ਵੀ ਬਣਾ ਦਿਓ, ਤੇ ਇਹ ਆਪਾਂ ਬਣਾ ਲਈ ਹੈ ਇਸ ਤਰ੍ਹਾਂ। Hello, hello. ਤੇ ਇਹ ਆਪਾਂ ਬਣਾ ਲਈ ਹੈ, ਸਿਲਾਈ ਕਰਨ ਵਾਲੀ ਰਹਿ ਗਈ ਹੈ ਜੀ। ਇਸ ਤਰ੍ਹਾਂ ਬਣ ਗਈ ਹੈ। ਬਸ ਆਪਾਂ ਇਹਨੂੰ ਸਿਲਾਈ ਕਰ ਦਿਆਂਗੇ। ਤੇ ਇਹ ਆਪਾਂ ਕੱਲ੍ਹ ਕੀਤੀ ਸੀ, ਰਾਤੀ ਸ਼ੁਰੂ ਕੀਤੀ ਸੀਗੀ, ਬਸ ਅੱਜ ਆਪਾਂ ਬੁਣ ਲਈ। ਤੇ ਇਹ ਆਪਾਂ ਜਰਾਬ ਦੂਜੀ ਸ਼ੁਰੂ ਕਰੀ ਜਾਂਦੇ ਇਹਦੇ ਨਾਲ ਦੀ। ਤੇ ਆਪਾਂ ਇਹਦੇ ਪਾਉਂਦੇ ਸੀ ਕੁੰਡੇ, ਤੇ ਮੈਂ ਆਖਿਆ ਚਲੋ ਫਿਰ ਆਪਾਂ ਬਲੌਗ ਵੀ ਨਾਲ ਸ਼ੇਅਰ ਕਰ ਲੈਂਦੇ ਹਾਂ, ਹੈ ਨਾ ਜੀ। ਆਪਾਂ 25 ਕੁ ਜੋਟੇ ਲਾਉਣੇ ਹੁੰਦੇ ਆ ਜਰਾਬ ਦੇ, 24 ਲਾ ਲਈਏ, 25 ਲਾ ਲਈਏ, ਤੇ ਵੀ ਵਧੀਆ ਫੁੱਲ ਸਾਈਜ਼ 7 ਨੰਬਰ, 8 ਨੰਬਰ ਵਧੀਆ ਸੋਹਣੀ ਬਣ ਜਾਂਦੀ ਹੈ। ਤੇ ਲੰਬਾਈ 'ਚ ਵੱਧ ਘੱਟ ਹੋ ਜਾਂਦੀ ਹੈ ਜੀ, ਤੇ ਉਂਝ ਪੈਰ ਦਾ ਸਾਈਜ਼ ਵਧੀਆ ਸਹੀ ਰਹਿੰਦਾ। ਤੇ ਜਿੰਨੀਆਂ ਵੀ ਆਪਾਂ ਜਰਾਬਾਂ ਉਹ ਕੀਤੀਆਂ ਇਸ ਤੋਂ ਪਹਿਲਾਂ ਬਣਾਈਆਂ, ਤੇ ਵਧੀਆ ਵੀ ਨਾਪ ਵਧੀਆ ਸੋਹਣਾ ਆਉਂਦਾ ਇਸ ਤਰ੍ਹਾਂ। ਤੇ ਆਪਾਂ ਕੁੰਡੇ ਪਾ ਲਈਏ ਇਸ ਤਰ੍ਹਾਂ, ਹੈ ਨਾ ਜੀ। ਜੇ ਤੁਸੀਂ ਕੁੰਡੇ ਪਾਉਣੇ ਆ, ਵੇਖਣੇ ਆ, ਸਿੱਖਣੇ ਆ ਇਸ ਤਰ੍ਹਾਂ ਜੀ, ਹੈ ਨਾ। ਇੱਕ ਧਾਗਾ ਆਪਾਂ ਤਿੰਨ ਲੜਾ ਕੀਤਾ, ਇਹਨੂੰ ਆਪਾਂ ਐਵੇਂ ਕਰ ਲੈਣਾ ਜੀ, ਇੱਥੋਂ ਉਂਗਲ 'ਤੇ ਚੜ੍ਹਾ ਕੇ ਇੱਧਰੋਂ ਐਵੇਂ ਤੇ ਇੱਧਰੋਂ ਐਵੇਂ। ਮੈਂ ਇਸੇ ਤਰੀਕੇ ਨਾਲ ਹੀ ਕੁੰਡੇ ਪਾਉਣੀ ਹੈ ਜੀ, ਉਂਝ ਹੋਰ ਕਈ ਕਾਫੀ ਤਰੀਕੇ ਹੈਗੇ ਆ ਕੁੰਡੇ ਪਾਉਣ ਵਾਲੇ। ਇਸੇ ਤਰ੍ਹਾਂ ਆਪਾਂ ਪਾ ਲੈਂਦੇ ਹਾਂ ਜੀ। ਮੇਰਾ ਸਟਾਰਟਿੰਗ ਤੋਂ ਇਹੀ ਸਟਾਈਲ ਰਿਹਾ, ਇੱਦਾਂ ਹੀ ਆਪਾਂ ਕੁੰਡੇ ਪਾਉਂਦੇ ਹੈਗੇ ਆ। ਆਸੇ ਜੀ, ਤੇ ਇਸ ਤਰ੍ਹਾਂ ਇਹ ਗੋਂਦ ਜਿਹੀ ਬਣ ਜਾਂਦੀ ਹੈ ਸਿੱਧੇ ਪੁੱਠੇ ਦੀ। ਤੇ ਇਹ ਆਏ ਆ ਅਸੀਂ ਆਪਾਂ ਫਿਰ ਇੱਧਰੋਂ ਐਵੇਂ ਗੋਂਦ ਜਿਹੀ ਬਣਾਈ ਹੈ ਤੇ ਚਾਰ ਸਲਾਈਆਂ ਆਪਾਂ ਪੁੱਠੀਆਂ ਪਾਈਆਂ ਸੀ ਜੀ ਇਸ ਤਰ੍ਹਾਂ। ਅਸੀਂ ਜੀ ਐਵੇਂ ਆਹ ਪੁੱਠੀਆਂ ਪਾਈਆਂ ਆਪਾਂ ਇਸ ਤਰ੍ਹਾਂ, ਇਹ ਫਿਰ ਗੋਂਦ ਜਿਹੀ ਬਣ ਗਈ ਹੈ। ਤੇ ਸਾਈਡਾਂ 'ਤੇ ਆਪਾਂ ਬਣਾਇਆ ਜੀ ਬਾਰਡਰ ਇਸ ਤਰ੍ਹਾਂ। ਆਹ ਸੀ ਜੀ, ਇਸ ਤਰ੍ਹਾਂ ਬਣ ਗਈ। ਤੇ ਫਿਰ ਆਪਾਂ ਬਸ ਇਹਨਾਂ ਨੂੰ ਦੋਨੇ ਬੁਣ ਕੇ ਸਿਲਾਈ ਕਰਦੇ ਹੁੰਦੇ ਆ ਜੀ। ਪਤਾ ਕਿਉਂ ਦੋਨੇ ਬੁਣ ਕੇ ਸਿਲਾਈ ਕਰਦੇ ਹੁੰਦੇ ਆ? ਕਿਉਂਕਿ ਜੀ ਕਈ ਵਾਰੀ ਨਾ ਜਿਹੜੀ ਇਹ ਚੀਜ਼ ਆ ਅੰਗੂਠਾ, ਕਈ ਵਾਰੀ ਫਿਰ ਜੇ ਆਪਾਂ ਸਾਰੀ ਇਹ ਵੀ ਜਰਾਬ ਪਹਿਲਾਂ ਬੁਣ ਦਈਏ ਤੇ ਫਿਰ ਪਤਾ ਕੀ ਹੈ ਜੀ, ਇਹਦੇ ਵਿੱਚ ਇੱਦਾਂ ਹੁੰਦਾ ਵੀ ਕਈ ਵਾਰੀ ਅੰਗੂਠਾ ਆਪਣੀ ਉਲਟ ਸਾਈਡ ਨਿਕਲ ਜਾਂਦਾ, ਇੱਧਰਲੀ ਸਾਈਡ ਨਿਕਲ ਜਾਂਦਾ, ਉਹ ਦੂਸਰੀ ਜਰਾਬ 'ਤੇ ਵੀ ਇਸੇ ਸਾਈਡ 'ਤੇ ਨਿਕਲ ਜਾਂਦਾ। ਤਾਂਹੀਓ ਮੈਂ ਦੋਨੇ ਬੁਣ ਕੇ ਸਿਲਾਈ ਕਰਦੀ ਹੁੰਦੀ ਬਾਅਦ ਦੇ ਵਿੱਚ, ਤਾਂ ਕਿ ਜੋ ਆਪਾਂ ਨੂੰ ਦੁਬਾਰਾ ਕੰਫਿਊਜ਼ਨ ਬਿਲਕੁਲ ਨਾ ਹੋਵੇ, ਹੈ ਨਾ ਜੀ। ਇਹ ਜਿਹੜੀ ਇਹ ਗੋਂਦ ਬਣੀ ਹੈ ਇਸ ਤਰ੍ਹਾਂ, ਇਹ ਆਪਾਂ ਵੀ ਕੁੰਡੇ ਘਟਾਉਣ ਵਾਲੀ ਇਹ ਚੀਜ਼ ਬਣੀ ਹੈ ਇਸ ਤਰ੍ਹਾਂ। ਇਹ ਆਪਾਂ ਤੁਹਾਨੂੰ ਜਿਹੜੀ ਆਪਾਂ ਆਹ ਜਰਾਬ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਹੈ ਨਾ ਜੀ। ਤੇ ਆਪਾਂ ਤੁਹਾਨੂੰ ਕੁਛ ਚਿਰ 'ਚ ਮਿਲਦੇ ਹਾਂ। ਹੁਣ ਆਪਣੇ ਕੋਲ ਸਹਿਜ ਆ ਗਿਆ, ਆਪਾਂ ਉਹਦੇ ਨਾਲ ਗੱਲਬਾਤ ਸੁਣ ਲਈਏ ਵੀ ਆਪਾਂ ਨੂੰ ਕੀ ਕਹਿੰਦਾ ਹੈਗਾ, ਹੈ ਨਾ ਜੀ। ਹਾਂਜੀ, ਦੱਸੋ।
ਹਾਂਜੀ, ਕੀ ਹਾਲ ਹੈ ਜੀ? ਇਸ ਤਰ੍ਹਾਂ ਜੀ ਆਪਾਂ ਇਹ ਬਣਾ ਲਿਆ ਹੈ ਨਾ, ਜਰਾਬ ਐ ਬਣ ਗਈ। ਅਤੇ ਹੁਣ ਆਪਾਂ ਇਹਨੂੰ ਅੰਗੂਠਾ ਕੱਢਣਾ ਅਤੇ ਇੱਕ ਪਾਸੇ ਪੰਜਾ ਬਣਾਉਣਾ ਗਾ। ਅਤੇ ਆਪਾਂ ਇਸ ਤਰ੍ਹਾਂ ਇਹ ਵੇਖ ਲੈਣੀ ਹੈ ਜੀ ਇਹਦੀ ਇਹ ਚੀਜ਼। ਸਾਡੇ ਤਾਂ ਸਪੀਕਰਾਂ ਵਾਲੇ ਨਹੀਂ, ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਇੱਥੋਂ ਦੀ ਲੰਘੀ ਜਾਂਦੇ, ਕਦੇ ਸਬਜ਼ੀ ਵਾਲੇ ਅਤੇ ਕਦੇ ਵੋਟਾਂ ਵਾਲੇ। ਆਹ ਸੀ ਜੀ। ਹੁਣ ਇੱਧਰ ਇਹਦਾ ਅੰਗੂਠਾ ਅਤੇ ਇੱਧਰ ਇਹਦਾ ਪੰਜਾ। ਹੁਣ ਆਪਾਂ ਇੱਧਰਲੀ ਸਾਈਡ 'ਤੇ ਪੰਜੇ ਵਾਲੇ ਕੱਢਾਂਗੇ ਅਤੇ ਆਪਣੇ ਕੋਲ 25 ਜੋਟੇ ਆ, ਆਪਾਂ ਤਿੰਨ ਹਿੱਸਿਆਂ 'ਚ ਵੰਡ ਲਾਂਗੇ, ਠੀਕ ਹੈ ਨਾ ਜੀ। ਅਤੇ ਪਹਿਲਾਂ ਆਪਾਂ ਹੁਣ ਪੰਜੇ ਵਾਲੀ ਸਾਈਡ ਕੱਢਾਂਗੇ, ਫਿਰ ਆਪਾਂ ਉਂਗਲਾਂ ਵਾਲੇ ਪਾਸੇ ਜਾਵਾਂਗੇ। ਹੁਣ ਪੌਣੇ ਅੱਧ ਕਰ ਲਾਂਗੇ ਬੁਣ ਕੇ। ਅਤੇ ਹੁਣ ਆਪਾਂ ਆਹ ਵਾਲੀ ਜਿਹੜੀ ਵੱਟ ਬਣਾਈ ਹੋਈ ਹੈ, ਇਹ ਆਪਾਂ ਹੁਣ ਨਹੀਂ ਬਣਾਉਂਦੇ, ਹੁਣ ਆਪਾਂ ਸਿੱਧਾ ਬਣਾਉਂਗੇ ਇੱਧਰੋਂ। ਇਸ ਤਰ੍ਹਾਂ ਜੀ। ਵਾਹਿਗੁਰੂ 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 ਵਾਹਿਗੁਰੂ। 1, 2, 3, 4, 5, 6, 7 ਤੇ ਇੱਥੋਂ ਤਾਈਂ ਕਰ ਦਿਆਂਗੇ ਜੀ ਇਹਨੂੰ ਆਪਾਂ। 2, 3, 4, 5, 6, 7, 8, 9, 10, 11, 12, 13, 14, 15, 16, 17। ਆਪਾਂ ਤੁਹਾਨੂੰ ਮਿਲਦੇ ਹਾਂ ਜੀ 1 ਮਿੰਟ। ਹਾਂਜੀ, ਇਸ ਤਰ੍ਹਾਂ ਆਪਾਂ ਤਿੰਨ ਹਿੱਸਿਆਂ 'ਚ ਕਰ ਲਏ ਜੀ ਕੁੰਡੇ। ਇਹ ਅੰਗੂਠੇ ਦੇ ਰਹਿ ਗਏ ਜੀ ਅਤੇ ਇੱਥੋਂ ਇਸ ਤਰ੍ਹਾਂ ਅੱਧੇ ਇੱਧਰ ਅੱਧੇ ਇੱਧਰ ਇਹ ਆ ਗਏ ਜੀ ਉਂਗਲਾਂ ਵਾਲੇ ਪਾਸੇ, ਠੀਕ ਹੈ ਨਾ ਜੀ। ਅਤੇ ਹੁਣ ਆਪਾਂ ਇੱਥੋਂ ਜਿਹੜਾ ਸਾਈਡ ਤੋਂ ਕੁੰਡਾ ਘਟਾਉਣਾ ਹੁੰਦਾ, ਆਪਾਂ ਤੁਹਾਨੂੰ ਉਹ ਚੀਜ਼ ਦੱਸਦੇ ਹਾਂ। ਇੱਕ ਕੁੰਡਾ ਆਪਾਂ ਇੱਧਰਲੀ ਸਾਈਡ ਤੋਂ ਲਾਹ ਲੈਣਾ, ਜਿਹਦੇ ਪਾਸੇ ਸਿਲਾਈ ਬੁਣੀ ਵੀ ਹੈ, ਇਹਨੂੰ ਐਂ ਚੜ੍ਹਾ ਲੈਣਾ ਅਤੇ ਜਿਹੜਾ ਵਿਚਾਲੜਾ ਕੁੰਡਾ ਹੋਊਗਾ ਹੈ ਨਾ ਜੀ, ਉਹਨੂੰ ਆਪਾਂ ਇਸ ਤਰ੍ਹਾਂ ਐਂ ਲਾਹ ਕੇ ਅਤੇ ਉਦੋਂ ਗਾਂਹ ਵਾਲਾ ਕੁੰਡਾ ਐਂ ਚੱਕ ਲੈਣਾ ਅਤੇ ਫਿਰ ਇਹਨੂੰ ਐਂ ਕਰ ਲੈਣਾ ਵਾਪਸ ਪਾ ਕੇ। ਵਾਪਸ ਫਿਰ ਇੱਕ ਸਿਲਾਈ 'ਤੇ ਜਿਹੜੇ ਪਾਸੇ ਆਪਾਂ ਕੁੰਡੇ ਬੁਣਦੇ ਰਹੇ ਉੱਧਰਲੇ ਪਾਸੇ ਕਰਕੇ ਅਤੇ ਇਹਨੂੰ ਐਂ ਇਸ ਚੀਜ਼ ਤੋਂ ਫਿਰ ਇਹਨਾਂ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਬੁਣ ਦੇਣਾ। ਫਿਰ ਇਹ ਇਸ ਤਰ੍ਹਾਂ ਐਵੇਂ ਆਹ ਵਾਲੀ ਚੀਜ਼ ਬਣ ਜੂਗੀ ਜੀ। ਤੁਹਾਨੂੰ ਮੈਂ ਦੂਜੇ ਲੋਟ ਕਰਕੇ ਦਿਖਾਉਣੀ ਆ। ਆਹ ਸੀ ਜੀ, ਆਹ ਵਾਲੀ ਚੀਜ਼ ਬਣੂਗੀ।
ਦੋ ਸਲਾਈਆਂ ਬੁਣਾਂਗੇ ਨਾ ਜਦੋਂ ਆਪਾਂ ਨੂੰ, ਫਿਰ ਇਹ ਚੀਜ਼ ਦਿਸ ਜੂਗੀ, ਐਂ ਬਣ ਜੂਗੀ। ਤੇ ਫਿਰ ਉਸੇ ਤਰ੍ਹਾਂ ਇਹਨੂੰ ਵਾਪਸ ਐਵੇਂ ਬੁਣ ਲਾਂਗੇ ਤੇ ਫਿਰ ਉਲਟੀ ਸਿਲਾਈ ਪੈ ਜੂਗੀ। ਹਾਂਜੀ, ਇਸ ਤਰ੍ਹਾਂ ਇਹ ਬਣ ਜਾਂਦੀ ਹੈ। ਆਪਾਂ ਸਾਈਡ ਤੋਂ ਵਿਚਾਲਿਓਂ ਕੁੰਡੇ ਘਟਾਵਾਂਗੇ ਨਾ ਜੀ, ਆਹ ਚੀਜ਼ ਬਣ ਜਾਂਦੀ ਹੈ। ਆਹ ਸੀ ਐਵੇਂ ਐਵੇਂ ਕੁੰਡੇ ਘਟਦੇ ਇੱਥੋਂ ਉਂਗਲਾਂ ਵਾਲੀ ਸਾਈਡ ਤੋਂ। ਇਹ ਉਂਗਲਾਂ ਵਾਲਾ ਪਾਸੇ ਦਾ ਸੈਂਟਰ ਤੇ ਇਹ ਵਾਲਾ ਅੰਗੂਠਾ ਬਾਅਦ ਚ ਬੁਣਾਂਗੇ। ਤੇ ਆਪਾਂ ਜਿਹੜੀ ਇਹ ਜਰਾਬ ਬੁਣੀ ਹੋਈ ਤੁਹਾਨੂੰ ਦਿਖਾਉਣੇ ਆ, ਜਿਹੜੀ ਆਪਾਂ ਉਹ ਕੁੰਡੇ ਘਟਾਉਣੇ ਆ, ਉਹ ਆਹ ਚੀਜ਼ ਬਣੂਗੀ ਇਸ ਤਰ੍ਹਾਂ ਐਵੇਂ। ਫਿਰ ਇਹ ਐਂ ਆ ਜੂਗੀ ਦੂਰੀ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹ ਅੰਗੂਠਾ ਇਸ ਤਰ੍ਹਾਂ ਬੁਣ ਦਿਆਂਗੇ ਜੀ ਆਪਾਂ, ਇੱਥੋਂ ਤੱਕ ਅੱਧੀ ਕੁ ਸਿਲਾਈ ਹੋ ਜੂਗੀ ਤੇ ਆ ਮਗਰਲੀ ਸਾਈਡ ਆ ਜੂਗੀ ਐਵੇਂ, ਇਹ ਜਰਾਬ ਬਣ ਜੂਗੀ। ਇਹ ਆਪਾਂ ਬਣਾ ਰਹੇ ਹਾਂ। ਤੇ ਜੇ ਮੇਰੀ ਇਹ ਚੀਜ਼ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਹੈ ਨਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਠੰਡ ਬਹੁਤ ਹੋ ਗਈ ਜੀ। ਤੇ ਇੱਕ ਮੇਰੀ ਭੈਣਾਂ ਨੂੰ, ਭਰਾਵਾਂ ਨੂੰ ਤੇ ਜਿਹੜੇ ਮੇਰੇ ਵੀਰ ਡਰਾਈਵਰ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੇ, ਉਹਨਾਂ ਸਾਰਿਆਂ ਨੂੰ ਰਿਕੁਐਸਟ ਆ, ਹੈ ਨਾ। ਵੈਸੇ ਤਾਂ ਸਾਰੇ ਸਾਰੇ ਸਿਆਣੇ ਆ, ਸਮਝਦਾਰ ਆ, ਤੇ ਪਰ ਫਿਰ ਵੀ ਜੀ 2 ਮਿੰਟ ਲੱਗ ਜਾਣ, ਲੇਟ ਹੋ ਜਾਈਏ, ਕੋਈ ਗੱਲ ਨਹੀਂ ਹੁੰਦੀ। ਪਲੀਜ਼ ਵਹੀਕਲ ਨੂੰ ਹੌਲੀ ਤੇ ਆਰਾਮਦਾਰੀ ਨਾਲ, ਧਿਆਨ ਨਾਲ ਚਲਾ ਕੇ ਲਿਜਾਇਆ ਕਰੋ, ਹੈ ਨਾ ਜੀ। ਲੱਖਾਂ ਮਾਪਿਆਂ ਦੇ ਬੱਚਿਆਂ ਨੂੰ ਆਪਾਂ ਤੜਕੇ ਵੈਨਾਂ 'ਤੇ ਚੜ੍ਹਾ ਦਿੰਦੇ ਹਾਂ, ਸਕੂਲ ਜਾਂਦੇ ਆ, ਹੈ ਨਾ। ਇਹ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ, ਹੈ ਨਾ ਜੀ। ਬਹੁਤ ਐਕਸੀਡੈਂਟ ਹੋਈ ਜਾਂਦੇ ਆ, ਹੋਣਾ ਤਾਂ ਉਹੀ ਹੈ ਜੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਹੈ ਨਾ, ਆਪਾਂ ਉਹਦੇ 'ਚ ਕੁਛ ਨਹੀਂ ਕਰ ਸਕਦੇ। ਪਰ ਫਿਰ ਵੀ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਜ਼ਰੂਰ ਧਿਆਨ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ, ਹੈ ਨਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਐਂਡ ਤੋਂ, ਸੌਰੀ, ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ। ਮੇਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਠੀਕ ਹੈ ਜੀ। ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ, ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।